ਸਤਿ ਸ਼੍ਰੀ ਅਕਾਲ, DainikSavera ਦੇ ਵਿੱਚ ਤੁਹਾਡਾ ਸਵਾਗਤ ਹੈ। 12 ਸਾਲਾਂ ਬਾਅਦ ਇੱਕ ਵਿਅਕਤੀ ਦੀ ਆਪਣੇ ਪਰਿਵਾਰ ਦੇ ਨਾਲ ਮੁਲਾਕਾਤ ਹੋਈ, ਜਿਸ ਤੋਂ ਬਾਅਦ ਪਰਿਵਾਰ ਤਾਂ ਜਿਹੜਾ ਹੈ ਭਾਵੁਕ ਹੋਇਆ ਹੀ ਹੋਇਆ, ਪਰ ਇਹ ਵਿਅਕਤੀ ਦੇ ਵੀ ਹੰਝੂ ਨਿਕਲ ਗਏ। ਦੱਸਦੀ ਕਿ 12 ਸਾਲਾਂ ਬਾਅਦ ਇਹ ਵਿਅਕਤੀ ਆਪਣੇ ਪਰਿਵਾਰ ਮੈਂਬਰਾਂ ਦੇ ਨਾਲ ਮਿਲਿਆ। ਤੁਹਾਨੂੰ ਦੱਸ ਦਈਏ ਕਿ 12 ਸਾਲ ਪਹਿਲਾਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ। ਇਸੇ ਦੇ ਚਲਦਿਆਂ ਪੰਜਾਬ ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ 1 ਕਰੋੜ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ। ਇਹ ਕੋਈ ਇਸ ਰਾਸ਼ੀ ਨਾਲ ਕੋਈ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ
ਦਰਅਸਲ ਇਹ ਵਿਅਕਤੀ ਮੰਦਬੁੱਧੀ ਦੱਸਿਆ ਜਾ ਰਿਹਾ, ਜੋ ਕਿ ਯੂਪੀ ਦਾ ਰਹਿਣ ਵਾਲਾ ਹੈ ਅਤੇ ਤਰਨਤਾਰਨ ਪਿੰਡ ਦੇ ਵਿੱਚ ਇਹ ਕੁਝ ਸਮੇਂ ਤੋਂ ਰਹਿ ਰਿਹਾ ਸੀ ਤੇ 12 ਸਾਲ ਪਹਿਲਾਂ ਹੀ ਇਹ ਘਰੋਂ ਗਾਇਬ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਮੈਂਬਰਾਂ ਦੇ ਵੱਲੋਂ ਪਹਿਲਾਂ ਇਸ ਦੀ ਆਪਣੇ ਤੌਰ ਤੇ ਜਿਹੜੀ ਭਾਲ ਕੀਤੀ ਜਾਂਦੀ ਹੈ, ਪਰ ਜਦੋਂ ਇਹ ਨਹੀਂ ਲੱਭਦਾ ਤਾਂ ਪੁਲਿਸ ਨੂੰ ਇਤਲਾਹ ਕੀਤਾ ਜਾਂਦਾ ਹੈ। ਅਤੇ ਹੁਣ ਕਿਹਾ ਜਾ ਰਿਹਾ ਹੈ ਕਿ 1 ਜੁਲਾਈ ਨੂੰ ਜਦੋਂ BSF ਅਤੇ ਥਾਣਾ ਖੇਮਕਰਨ ਦੀ ਪੁਲਿਸ ਦੇ ਵੱਲੋਂ ਸਾਂਝਾ ਸਰਚ ਅਭਿਆਨ ਚਲਾਇਆ ਜਾ ਰਿਹਾ ਸੀ ਤਾਂ ਇਹ ਜਿਹੜਾ ਵਿਅਕਤੀ ਹੈ ਉਹ ਉਹਨਾਂ ਨੂੰ ਮਿਲਦਾ ਹੈ। ਸਾਂਝੇ ਆਪਰੇਸ਼ਨ ਦੌਰਾਨ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਜਿਹੜਾ ਹੈ ਕਾਬੂ ਕੀਤਾ ਜਾਂਦਾ ਹੈ ਅਤੇ ਜਦੋਂ ਪੁਲਿਸ ਨੇ ਦੇਖਿਆ ਕਿ ਇਸ ਦੀ ਦਿਮਾਗੀ ਹਾਲਾਤ ਜਿਹੜੇ ਉਹ ਠੀਕ ਨਹੀਂ ਹਨ ਤਾਂ ਉਹਨਾਂ ਦੇ ਵੱਲੋਂ ਅੰਮ੍ਰਿਤਸਰ ਦੇ ਜਿਹੜਾ ਮੈਂਟਲ ਹਸਪੀਟਲ ਹੈ ਉਸ ਦੇ ਅੰਦਰ ਇਸ ਵਿਅਕਤੀ ਨੂੰ ਦਾਖਲ ਕਰਵਾਇਆ ਜਾਂਦਾ ਹੈ ਅਤੇ ਕਿਹਾ ਜਾ ਰਿਹਾ ਕਿ 15 ਦਿਨ ਇਸ ਦਾ ਮੈਂਟਲ ਹਸਪੀਟਲ ਅੰਦਰ ਇਲਾਜ ਚੱਲਦਾ, ਜਿਸ ਤੋਂ ਬਾਅਦ ਇਸ ਦੇ ਵੱਲੋਂ ਆਪਣੇ ਘਰ ਦਾ ਪਤਾ ਦੱਸਿਆ ਗਿਆ ਅਤੇ ਆਪਣਾ ਨਾਮ ਦੱਸਿਆ ਗਿਆ, ਜਿਸ ਤੋਂ ਬਾਅਦ ਖੇਮਕਰਨ ਦੀ ਪੁਲਿਸ ਦੇ ਵੱਲੋਂ ਇਸ ਦੇ ਜਿਹੜੇ ਪਰਿਵਾਰ ਮੈਂਬਰ ਨੇ ਉਹਨਾਂ ਦੇ ਨਾਲ ਜਿਹੜਾ ਹੈ ਸੰਪਰਕ ਸਾਧਿਆ ਜਾਂਦਾ ਹੈ। ਉਹਨਾਂ ਦੇ ਜਿਹੜਾ ਥਾਣਾ ਲੱਗਦਾ ਹੈ ਉਸ ਦੇ ਨਾਲ ਸੰਪਰਕ ਸਾਧਿਆ ਗਿਆ ਤੇ ਇਸ ਦੇ ਪਰਿਵਾਰ ਮੈਂਬਰਾਂ ਨੂੰ ਖੇਮਕਰਨ ਬੁਲਾਇਆ ਜਾਂਦਾ ਹੈ, ਜਿਸ ਤੋਂ ਬਾਅਦ ਇਸ ਨੂੰ ਉਸਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ। ਜਦੋਂ ਇਹ ਵਿਅਕਤੀ ਆਪਣੇ ਪਰਿਵਾਰ ਨੂੰ ਮਿਲਦਾ ਹੈ ਤਾਂ ਭੁੱਬਾਂ ਮਾਰ ਕੇ ਇਹ ਸਾਰੇ ਰੋਂਦੇ ਹੋਏ ਦਿਖਾਈ ਦਿੱਤੇ। ਕਿਹਾ ਜਾ ਰਿਹਾ ਹੈ ਕਿ 12 ਸਾਲਾਂ ਬਾਅਦ ਇਹ ਸ਼ਖਸ ਆਪਣੇ ਪਰਿਵਾਰ ਮੈਂਬਰਾਂ ਨੂੰ ਮਿਲਿਆ, ਜਿਸ ਤੋਂ ਬਾਅਦ ਖੁਸ਼ੀ ਦਾ ਇਹਨਾਂ ਸਾਰਿਆਂ ਦਾ ਠਿਕਾਣਾ ਨਹੀਂ ਰਿਹਾ। ਪਰਿਵਾਰ ਮੈਂਬਰ ਤਾਂ ਭਾਵੁਕ ਨਜ਼ਰ ਆਏ ਹੀ ਆਏ, ਪਰ ਇਹ ਸ਼ਖਸ ਵੀ ਜਿਹੜਾ ਭਾਵੁਕ ਹੁੰਦਾ ਹੋਇਆ ਦਿਖਾਈ ਦਿੱਤਾ। ਪਰਿਵਾਰ ਮੈਂਬਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਵੱਲੋਂ ਉਮੀਦ ਜਿਹੜੀ ਛੱਡ ਦਿੱਤੀ ਗਈ ਸੀ ਕਿ ਉਹ ਕਦੇ ਮਿਲ ਵੀ ਪਾਣਗੇ ਕਿ ਨਹੀਂ, ਪਰ ਉਹ ਤਹਿ ਦਿਲੋਂ ਧੰਨਵਾਦ ਕਰਦੇ ਨੇ ਖੇਮਕਰਨ ਪੁਲਿਸ ਦਾ, ਜਿਨ੍ਹਾਂ ਦੇ ਵੱਲੋਂ ਇੰਨੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਦੇ ਵਿਅਕਤੀ ਨੂੰ ਪਰਿਵਾਰ ਦੇ ਕੋਲ ਸੌਂਪਣ ਦੀ, ਤਾਂ ਉਹ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਨੇ। ਯੂਪੀ ਦਾ ਰਹਿਣ ਵਾਲਾ ਇਹ ਪਰਿਵਾਰ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਉਹਨਾਂ ਦਾ ਵਿਅਕਤੀ 15 ਮਾਫ ਕਰਨਾ 12 ਸਾਲ ਪਹਿਲਾਂ ਘਰੋਂ ਬਾਹਰ ਨਿਕਲ ਜਾਂਦਾ ਹੈ, ਦਿਮਾਗੀ ਤੌਰ ਤੇ ਇਹ ਪਰੇਸ਼ਾਨ ਹੁੰਦਾ ਹੈ ਤੇ ਘਰੋਂ ਗਾਇਬ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਮੈਂਬਰ ਇਸ ਦੀ ਭਾਲ ਕਰ ਰਹੇ ਸੀ ਅਤੇ ਖੇਮਕਰਨ ਪੁਲਿਸ ਨੂੰ ਇਹ 12 ਸਾਲਾਂ ਬਾਅਦ ਵਿਅਕਤੀ ਮਿਲਦਾ ਹੈ, ਜਿਸ ਤੋਂ ਬਾਅਦ ਇਸ ਨੂੰ ਹੁਣ ਇਸਦੇ ਪਰਿਵਾਰ ਨੂੰ ਸੌਂਪ ਦਿੱਤਾ ਗਿਆ। ਉੱਥੇ ਇਸ ਸਾਰੇ ਮਾਮਲੇ ਸੰਬੰਧੀ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
अरे 12 13 बरिस हो गए।
आज मिल गया, क्या महसूस हो रहा है?
हाँ।
आज मिला है आपका बेटा, अच्छा
बेटा, हाँ।
हमको बहुत खुशी मिला।
लग रहा है?
हाँ, अच्छा लग रहा है।
ये जो पुलिस प्रशासन ने काम किया आपके बेटे को ढूंढने में, इसकी जो दिमागी हालत ठीक करवाने में, क्या कहना चाहते हैं पुलिस के लिए?
ढूँढ हाँ। हाँ, ढूँढे, आप लोग ढूँढे हैं, मिले हैं, हम लोग ले जाए हैं। हाँ।
बहुत बहुत धन्यवाद।
बहुत धन्यवाद होगा।
सब ढूंढे।
सब ढूँढे हैं। हाँ।
Sir sir please.
ये जो पुलिस प्रशासन ने, जो पुलिस वालों ने ये जो काम किया है, आपका बेटा आपको आज 12 साल बाद मिला है, इनकी जो ड्यूटी है या इन्होंने जो उपराला किया उसी की वजह से मिला है।
सर सब।
पुलिस को क्या शुक्रिया अदा करना चाहते हैं?
हाँ सर जी, हाँ, चाहते हैं।
2012 से बिछड़े थे, 13 साल हो गया है इनको घर से निकले हुए। मैं यहाँ आया हूँ सर। सर हाँ जी।
आप क्या उनके छोटे भाई हैं? आपका क्या नाम है?
अनुज सर।
हाँ, तो आपके पिताजी का क्या नाम है?
श्री गोरख राम।
हाँ, आप कहाँ के रहने वाले हो?
श्री बलिया।
बलिया।
हाँ जी।
और जो आपका घर है वो कहाँ है, किस शहर में?
रसड़ी। रसड़ी। हाँ जी।
अच्छा, तो ये 12 साल का बिछड़ा हुआ, इसका नाम क्या है?
हाँ जी। गोपाल।
गोपाल।
हाँ जी।
तो आज ये मिल गया है आपको, पुलिस के जो कदम उन्होंने उठाया श्लाघा योग्य।
हाँ। हाँ जी, हाँ जी।
तो पुलिस का जो कैसे thanks करना चाहते हो?
पुलिस का मैं सर उस बहुत दिल से शुक्रिया अदा करना चाहता हूँ सर लोगों को कि ये मेरे 12 साल बाद मेरे भाई मिले हैं। मैं इन लोगों का पैर पकड़ के धन्यवाद करना चाहता हूँ।
तो अभी आप अपने घर जाएंगे इसको लेके?
हाँ जी, हाँ जी सर।
तो आपने काफ़ी ढूंढा होगा इनको?
हाँ जी सर, बहुत ढूंढे, बहुत ढूंढे।
कितनी दूर यहाँ से पड़ता आपका घर?
सर, हमारे यहाँ से 1100 किलोमीटर पड़ता है।
1100।
हाँ जी।
ਮਿਤੀ 1/7/24 ਨੂੰ ਬੀਐਸਐਫ ਅਤੇ ਪੁਲਿਸ ਦੇ ਸਾਂਝੇ ਸਰਚ ਅਭਿਆਨ ਮੁਤਾਬਕ ਅਨੁਸਾਰ ਬਾਰਡਰ ਤੇ ਸਰਚ ਚੱਲ ਰਹੀ ਸੀ। ਉੱਥੇ ਸਾਨੂੰ ਇੱਕ ਵਿਅਕਤੀ ਅਪਸੈਟ, ਦਿਮਾਗੀ ਹਾਲਤ ਠੀਕ ਨਹੀਂ ਸੀ, ਮਿਲਿਆ, ਜੋ ਬੀਐਸਐਫ ਨੇ ਸਾਡੇ ਹਵਾਲੇ ਕਰ ਦਿੱਤਾ, ਜੋ ਅਸੀਂ ਆਪਣੇ ਸੀਨੀਅਰ ਅਫਸਰਾਂ ਦੇ ਨੋਟਿਸ ਲਿਆਂਦਾ, ਜੋ ਸਾਡੇ ਡੀਐਸਪੀ ਸਰਦਾਰ ਪ੍ਰੀਤਇੰਦਰ ਸਿੰਘ ਜੀ, ਹਲਕਾ ਸਬ ਡਿਵੀਜ਼ਨ ਭਿੱਖੀਵਿੰਡ ਦੀਆਂ ਹਦਾਇਤਾਂ ਅਨੁਸਾਰ ਇਸ ਨੂੰ ਡਾਕਟਰਾਂ ਕੋਲ ਚੈੱਕਅਪ ਕਰਨ ਲਈ ਭੇਜਿਆ, ਜੋ ਅਸੀਂ ਅੰਮ੍ਰਿਤਸਰ ਮੈਂਟਲ ਹਸਪੀਟਲ ਇਸ ਨੂੰ ਖੜ੍ਹਿਆ, ਜੋ ਡਾਕਟਰ ਸਾਹਿਬ ਨੇ ਉੱਥੇ ਇਸ ਨੂੰ ਦਾਖਲ ਕਰ ਲਿਆ ਅਤੇ ਸਾਨੂੰ ਉੱਥੇ ਗਰਦ ਲਗਾਉਣੀ ਪਈ। ਕਰੀਬ ਇਸ ਦਾ 15 ਦਿਨ ਇਲਾਜ ਚੱਲਿਆ ਉੱਥੇ। ਦੌਰਾਨੇ ਇਲਾਜ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਹਦੇ ਘਰ ਦਾ ਪਤਾ ਕੀਤਾ, ਜੋ ਇਹ ਯੂਪੀ ਸਟੇਟ ਬਲਈਏ ਦਾ ਰਹਿਣ ਵਾਲਾ ਆ। ਫਿਰ ਇਸ ਦੇ ਪਰਿਵਾਰ ਨੂੰ ਅੱਜ ਅਸੀਂ ਬੁਲਾਇਆ ਆ। ਅੱਜ ਅਸੀਂ ਉਹਨਾਂ ਦੇ ਹੈਂਡਓਵਰ ਇਹਨਾਂ ਨੂੰ ਕਰ ਰਹੇ ਹਾਂ।
ਸਰ, ਇਹ ਜਿਹੜਾ ਮਤਲਬ ਕਿਵੇਂ ਐਡਰੈਸ ਜਿਹੜਾ ਤੁਹਾਨੂੰ ਲੱਭਾ ਇਹਨਾਂ ਦਾ, ਇਹਨਾਂ ਦੇ ਪਰਿਵਾਰ ਦਾ?
ਜਦੋਂ ਇਹਦਾ 15 ਦਿਨ ਇਲਾਜ ਹੁੰਦਾ ਰਿਹਾ ਤੇ ਅਸੀਂ ਇਹਨੂੰ ਰੋਜ਼ ਪੁੱਛਦੇ ਰਹੇ। ਜਿਹੜੀ ਸਾਡੀ ਉੱਥੇ ਗਾਰਦ ਲੱਗੀ ਪੁਲਿਸ ਦੀ, ਇਹਨੂੰ ਹਰ ਚੀਜ਼ ਪ੍ਰੋਵਾਈਡ ਕਰਦੀ ਰਹੀ, ਇਹਦੀਆਂ ਲੋੜਾਂ ਪੂਰੀਆਂ ਕਰਦੀ ਰਹੀ। ਇਹਨੂੰ ਥੋੜ੍ਹਾ ਬਹੁਤਾ ਇਹ ਬੋਲਿਆ, ਥੋੜ੍ਹਾ ਬਹੁਤਾ ਇਹਦੇ ਬੋਲਣ ਤੋਂ ਬਾਕੀ ਅਸੀਂ ਪਤਾ ਲਗਾਇਆ। ਇਸ ਨੇ ਥੋੜ੍ਹਾ ਥੋੜ੍ਹਾ ਸਾਨੂੰ ਐਡਰੈਸ ਦੱਸਿਆ ਆਪਣਾ। ਉਹ ਤੋਂ ਮੁੜ ਕੇ ਅਸੀਂ ਸਾਰੀ ਛਾਣਬੀਣ ਕੀਤੀ, ਇਹਦੇ ਵਾਰਸਾਂ ਨੂੰ ਇਹਦੀ ਫੋਟੋ ਪਾਈ, ਉੱਧਰੋਂ ਫੋਟੋ ਮੰਗਾਈ, ਫਿਰ ਪੁਲਿਸ ਪਾਰਟੀ ਘਲਾ ਕੇ ਇਹਦੇ ਵਾਰਸਾਂ ਨੂੰ ਬੁਲਾਇਆ ਗਿਆ ਇੱਥੇ। ਅੱਜ ਇਹਦੇ ਵਾਰਸ ਇੱਥੇ ਆ ਗਏ ਆ। ਇਹ ਆਪਣੇ ਪਰਿਵਾਰ ਨੂੰ ਸਾਰੇ ਨੂੰ ਇਹਨੇ ਪਛਾਣ ਕੇ ਸਾਰਿਆਂ ਦੇ ਗਲੇ ਲਾ ਕੇ ਮਿਲਿਆ। ਅੱਜ ਇਹ ਠੀਕ ਹੋ ਗਿਆ।
ਤੇ ਆਮ ਪਬਲਿਕ ਦੇ ਲਈ ਤੁਹਾਡਾ ਕੀ ਮੈਸੇਜ ਹੈ? ਇਹੋ ਜਿਹੇ ਵਿਅਕਤੀਆਂ ਦੀ ਕਿਸ ਤਰ੍ਹਾਂ ਦੀ ਸਹਾਇਤਾ ਕਰਨੀ ਚਾਹੀਦੀ?
ਆਮ ਪਬਲਿਕ ਨੂੰ ਸਾਡਾ ਇਹੋ ਹੀ ਹੈ ਜੀ, ਜੇ ਤੁਹਾਨੂੰ ਇਹੋ ਜਿਹਾ ਵਿਅਕਤੀ ਮਿਲਦਾ ਆ ਤੇ ਉਹਨੂੰ ਤੁਸੀਂ ਦਵਾਈ ਦਵਾਓ। ਇਨਸਾਨੀਅਤ ਸਾਡਾ ਫਰਜ਼ ਆ ਵੀ ਉਹਨੂੰ ਕੋਈ ਇਹ ਨਾ ਕੋਈ ਪਾਗਲ ਆ, ਉਹਦਾ ਇਹ ਪਤਾ ਕਰੋ ਵੀ ਇਹ ਕਿੱਥੋਂ ਦਾ ਰਹਿਣ ਵਾਲਾ ਆ, ਜਾਂ ਉਹਨੂੰ ਕਿਸੇ ਐਨਜੀਓ ਦੇ ਹਵਾਲੇ ਕਰੋ, ਉਹਨੂੰ ਇੱਦਾਂ ਨਾ ਦਿਮਾਗੀ ਹਾਲਤ 'ਚ ਘੁੰਮਣ ਦਿਓ।
अरे, 12 बरस, 13 बरस हो गए।
आज मिल गया, क्या महसूस हो रहा है?
हाँ।
आज मिला है आपका बेटा?
बेटा, हाँ।
अच्छा लग रहा है?
हमको बहुत खुशी मिली।
हाँ।